ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਬਹੁਤ ਹੀ ਸੋਹਣੇ ਸੂਟ ਆਏ ਹੋਏ ਨੇ। ਇਹ ਰਹੇਗਾ ਜੀ ਕਰੇਪ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਇਸ ਦੀ ਬਾਟਮ ਮਿਲੇਗੀ, ਪਲੇਨ ਕਰੇਪ ਦੀ ਬਾਟਮ ਮਿਲੇਗੀ। ਜਿੰਨਾ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਪਰ ਮੀਟਰ ਸ਼ਰਟ ਦਾ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਰਹਿਣਗੇ, ਕਰੇਪ ਦਾ ਸੂਟ ਰਹੇਗਾ, ਪ੍ਰਿੰਟ ਬਹੁਤ ਹੀ ਸੋਹਣਾ, ਫੁੱਲ ਐਮਬ੍ਰੋਇਡਰੀ ਰਹੇਗੀ। ਇਹ ਵੀ ਤੁਹਾਨੂੰ ਬਾਟਮ ਜਿਹੜੀ ਪਲੇਨ ਕਰੇਪ ਦੀ ਮਿਲੇਗੀ। ਪਰ ਮੀਟਰ ਲੱਗਾ ਹੋਇਆ, ਚੈੱਕ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਨੇ, ਪਿਓਰ ਚਨੌਨ ਸ਼ਿਫੋਨ ਦਾ, ਸੌਰੀ, ਪਿਓਰ ਚਨੌਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ। ਇਸ ਦਾ ਵੀ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਫੁੱਲ ਕੀਤੀ ਗਈ ਹੈ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜੇਕਰ ਤੁਸੀਂ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਸ਼ਰਟ ਵੀ ਲੈ ਸਕਦੇ। ਜੇਕਰ ਤੁਸੀਂ ਪੰਜ ਮੀਟਰ ਤੋਂ ਵੱਧ ਫੈਬਰਿਕ ਲੈਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਬਾਈ ਕਰ ਸਕਦੇ ਹੋ। ਜਿਹੜਾ ਅਗਲਾ ਸੂਟ ਰਹੇਗਾ, ਇਹ ਸਿੰਗਲ ਪੀਸ ਰਹੇਗਾ, ਬਹੁਤ ਹੀ ਪਿਆਰਾ ਪ੍ਰਿੰਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ, ਪਿਓਰ ਵਿਸਕੋਸ ਚਨੌਨ ਸ਼ਿਫੋਨ ਦਾ ਸੂਟ ਰਹੇਗਾ, ਸਿੰਗਲ ਪੀਸ ਹੈ, ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਜਿਹੜੇ ਅਗਲਾ ਸੂਟ ਰਹੇਗਾ, ਇਹ ਆਲ ਓਵਰ ਸੂਟ ਮਿਲੇਗਾ, ਵਿਸਕੋਸ ਔਰਗੈਂਜ਼ਾ ਬਾਂਦਨੀ ਪ੍ਰਿੰਟ ਰਹਿਣਗੇ, ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਮਿਲਣਗੇ। ਪੰਜ ਮੀਟਰ ਦੀ ਕੱਟ ਰਹੇਗੀ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਪ੍ਰਾਈਸ ਚੈੱਕ ਕਰਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਹਿਲਾਂ ਇਹਨਾਂ ਦਾ ਪ੍ਰਾਈਸ ਜ਼ਿਆਦਾ ਸੀ, ਹੁਣ ਇਹਨਾਂ ਦਾ ਪ੍ਰਾਈਸ ਘਟਾ ਦਿੱਤਾ ਗਿਆ। ਇਹ ਰਹੇਗਾ ਜੀ ਮਸਲੀਨ ਦਾ ਸੂਟ ਹੈਗਾ, ਐਮਬ੍ਰੋਇਡਰੀ ਨੈਕ ਤੇ, ਘੇਰੇ ਤੇ, ਬਾਟਮ ਤੇ ਵਰਕ ਕੀਤਾ ਹੋਇਆ ਮਿਲੇਗਾ, ਰੇਸ਼ਮ ਵਰਕ ਦਾ ਕੰਮ ਕੀਤਾ ਗਿਆ, ਮਸਲੀਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।